ਹਾਂਜੀ, hello friend, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਤੁਸੀਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸੋ ਅੱਜ ਜਿਹੜਾ ਅੱਜ ਮੈਂ ਕੋਈ ਬਲੌਗ ਨਹੀਂ ਲੈ ਕੇ ਆਈ, ਅੱਜ ਆਪਾਂ ਲੈ ਕੇ ਆਏ ਜੀ ਰੈਸਪੀ ਕਰੇਲਿਆਂ ਦੀ, ਠੀਕ ਹੈ ਜੀ। ਪਹਿਲਾਂ ਵੀ ਮੈਂ ਇੱਕ ਵਾਰ ਸਬਜ਼ੀ ਕਰੇਲਿਆਂ ਦੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਜਿਹੜੇ ਕਿ ਆਪਾਂ ਕਰੇਲੇ ਜਿਹੜੇ ਭਰ ਕੇ ਮੈਂ ਕਿੱਦਾਂ ਬਣਾਉਣੀ ਆ। ਅੱਜ ਮੈਂ ਤੁਹਾਨੂੰ ਕਰੇਲੇ ਦੱਸੂੰਗੀ ਜਿਹੜੇ ਕੱਟ, ਮਤਲਬ ਗੋਲ ਕੱਟ ਕੇ ਕਰੇਲੇ ਕਿਸ ਤਰ੍ਹਾਂ ਬਣਾਉਣੀ ਆ। ਇਹਨਾਂ ਨੂੰ ਮੈਂ ਪੰਦਰਾਂ ਪਹਿਲਾਂ ਮੈਂ ਇਹਨੂੰ ਮਤਲਬ ਉੱਪਰੋਂ ਛਿੱਲਿਆ ਨਹੀਂ ਫਰੈਂਡਸ, ਇਹਨੂੰ ਬਿਨਾਂ ਛਿੱਲੇ ਇਹਨੂੰ ਆਪਾਂ ਗੋਲ ਚੰਗੀ ਤਰ੍ਹਾਂ ਦੇ ਨਾਲ ਕੱਟ ਲਿਆ ਅਤੇ ਇਹਨੂੰ ਪੰਦਰਾਂ ਕੁ ਮਿੰਟ ਵਾਸਤੇ ਰੱਖਿਆ ਸੀ ਜੇ ਆਪਾਂ ਧੁੱਪ ਦੇ ਵਿੱਚ। ਸਾਰਾ ਦਿਨ ਦੀ ਧੁੱਪ ਨਹੀਂ ਲਵਾਈ, ਨਾ ਹੀ ਘੰਟੇ ਧੁੱਪ ਲਵਾਈ ਹੈ ਜੀ, ਸਿਰਫ ਪੰਦਰਾਂ ਮਿੰਟ ਵਾਸਤੇ ਨੂਣ ਲਾ ਕੇ ਆਪਾਂ ਰੱਖਿਆ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲਿਆ, ਠੀਕ ਆ। ਮਤਲਬ ਜਿਹੜਾ ਨੂਣ ਦਾ ਪੰਦਰਾਂ ਮਿੰਟ ਦੇ ਵਿੱਚ ਹੀ ਨੂਣ ਜਿਹੜਾ ਹੈਗਾ ਅਸਰ ਕਰ ਦਿੰਦਾ ਗਾ, ਕੋਈ ਘੰਟਾ ਜਾਂ ਸਾਰਾ ਦਿਨ ਰੱਖਣ ਦੀ ਲੋੜ ਨਹੀਂ। ਬਹੁਤ ਸਾਰੇ ਮੈਨੂੰ ਲੱਗਦਾ, ਕਿਉਂਕਿ ਸਾਡੇ ਇੱਥੇ ਵੀ ਮੈਂ ਕਾਫੀ ਦੇਖਿਆ ਗਾ, ਮਤਲਬ ਸਾਰਾ ਸਾਰਾ ਦਿਨ ਕਰੇਲਿਆਂ ਨੂੰ ਰੱਖ ਦਿੰਦੇ ਨੇ, ਫਿਰ ਸ਼ਾਮ ਨੂੰ ਬਣਾਉਂਦੇ ਆ, ਸਵੇਰੇ ਜਿਹੜੇ ਛਿੱਲ ਕੇ ਰੱਖ ਦੇਣਗੇ ਜੀ, ਫਿਰ ਉਹਨੂੰ ਧੁੱਪ ਲਵਾਉਂਦੇ ਆ ਨੂਣ ਲਾ ਕੇ। ਨਹੀਂ, ਇਸ ਤਰ੍ਹਾਂ ਕੋਈ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ। ਬਿਲਕੁਲ ਕਰੇਲੇ ਪੂਰੇ ਟੇਸਟੀ ਬਣਦੇ ਨੇ, ਬਿਲਕੁਲ ਕੌੜੇ ਨਹੀਂ ਬਣਦੇ। ਮੈਂ ਮਤਲਬ ਕਾਫੀ ਟਾਈਮ ਤੋਂ, ਮਤਲਬ ਸੋਲਾਂ ਸਤਾਰਾਂ ਸਾਲਾਂ ਤੋਂ ਮੈਂ ਸਬਜ਼ੀ ਇਸੇ ਤਰ੍ਹਾਂ ਹੀ ਬਣਾਉਣੀ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ, ਬਿਲਕੁਲ ਵੀ ਕੌੜੇ ਨਹੀਂ ਹੁੰਦੇ। ਮੈਂ ਇਹਨਾਂ ਨੂੰ ਛਿੱਲਿਆ ਵੀ ਨਹੀਂ ਉੱਪਰੋਂ, ਠੀਕ ਆ ਜੀ, ਨਾ ਹੀ ਇਹਨਾਂ ਨੂੰ ਮੈਂ ਛਿੱਲਿਆ ਗਾ ਉੱਪਰੋਂ, ਛਿੱਲਿਆ ਨਹੀਂ, ਸਿੱਧਾ ਕੱਟ ਕੇ, ਠੀਕ ਆ। ਪੰਦਰਾਂ ਕੁ ਮਿੰਟ ਦੀ ਜਿਹੜੀ ਹੈਗੀ ਆਪਾਂ ਇਹਨੂੰ ਧੁੱਪ ਲਵਾਈ ਆ ਜੀ ਅਤੇ ਨੂਣ ਲਾ ਕੇ ਆਪਾਂ ਰੱਖਤਾ ਸੀ। ਉਸ ਤੋਂ ਬਾਅਦ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਪਾਣੀ ਨਾਲ ਵਾਸ਼ ਕਰ ਲਿਆ ਅਤੇ ਇਹਨੂੰ ਨਿਚੋੜ ਨਿਚੋੜ ਕੇ, ਹੱਥਾਂ ਨਾਲ ਘੁੱਟ ਘੁੱਟ ਕੇ ਨਾ, ਨਿਚੋੜ ਨਿਚੋੜ ਕੇ ਆਪਾਂ ਕੱਢ ਲਏ ਸੀਗੇ, ਠੀਕ ਆ ਜੀ। ਅਤੇ ਆਪਾਂ ਕੱਟੇ ਨੇ ਜੀ ਪਿਆਜ਼, ਹੈ ਨਾ। ਪਿਆਜ਼ ਆਪਾਂ ਕੱਟ ਰਹੇ ਸੀ, ਪਹਿਲਾਂ ਮੈਂ ਤੁਹਾਨੂੰ ਦਿਖਾਏ ਆ। ਪਿਆਜ਼ ਚੰਗੀ ਤਰ੍ਹਾਂ ਦੇ ਨਾਲ ਕੱਟ ਲਏ ਨੇ ਅਤੇ ਚਾਰ ਪੰਜ ਟਮਾਟਰ ਲਏ ਨੇ ਜੀ ਆਪਾਂ, ਬਾਕੀ ਹਰੀਆਂ ਮਿਰਚਾਂ ਲਈਆਂ ਨੇ ਜੀ। ਅਤੇ ਇੱਧਰ ਮੈਂ ਨਾ ਕੜਾਹੀ ਦੇ ਵਿੱਚ ਤੇਲ ਪਾ ਕੇ ਚੰਗੀ ਤਰ੍ਹਾਂ ਗਰਮ ਕਰਕੇ ਥੋੜ੍ਹੇ ਥੋੜ੍ਹੇ ਜਿਹੜੇ ਜਿੰਨੇ ਕੁ ਇਹਦੇ ਵਿੱਚ ਡੁੱਬਦੇ ਆ, ਉਸ ਤਰ੍ਹਾਂ ਕਰੇਲੇ ਜਿਹੜੇ ਹੈਗੇ ਮੈਂ ਫਰਾਈ ਕਰ ਰਹੀ ਹਾਂ। ਦੂਸਰੀ ਸਾਈਡ ਪਿਆਜ਼ ਜਿਹੜੇ ਹਜੇ ਮੈਂ ਕੱਟ ਰਹੀ ਹੈਗੀ ਜੀ। ਪਿਆਜ਼ ਲੰਬੇ ਕੱਟਣੇ ਆ ਤੁਸੀਂ, ਠੀਕ ਆ, ਕਿਉਂਕਿ ਮੈਂ ਮਸਾਲਾ ਬਣਾਉਂਗੀ। ਦੂਸਰੀ ਸਾਈਡ 'ਤੇ ਆਪਾਂ ਕੜਾਹੀ ਰੱਖ ਦਾਂਗੇ ਜੀ, ਉਹਦੇ ਵਿੱਚ ਪਾ ਲਾਂਗੇ ਜੀ ਤੇਲ ਅਤੇ ਉਹਨੂੰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇੰਨੇ ਮੋਟੇ ਮੈਂ ਪਿਆਜ਼ ਕੱਟ ਰਹੀ ਹਾਂ, ਨਾ ਹੀ ਜ਼ਿਆਦਾ ਬਰੀਕ, ਨਾ ਹੀ ਜ਼ਿਆਦਾ ਮੋਟੇ, ਠੀਕ ਆ ਜੀ। ਅਤੇ ਬਸ ਇਹਨਾਂ ਨੂੰ ਆਪਾਂ ਦੋ ਦੋਨੇ ਗੈਸ ਦੇ ਉੱਤੇ ਆਪਾਂ ਚਲਾ ਕੇ ਇੱਕ ਸਾਈਡ 'ਤੇ ਆਪਣੇ ਕਰੇਲੇ ਫਰਾਈ ਹੋਏ ਜਾਣਗੇ ਜੀ, ਦੂਸਰੀ ਸਾਈਡ ਆਪਣੇ ਮਸਾਲਾ ਰੈਡੀ ਹੋਊਗਾ, ਠੀਕ ਹੈ ਜੀ। ਮੈਂ ਇਸੇ ਤਰ੍ਹਾਂ ਹੀ ਕਰਦੀ ਹੁੰਦੀ ਹਾਂ ਜੀ। ਲਓ ਜੀ, ਕਰੇਲੇ ਆਪਣੇ ਫਰਾਈ ਹੋ ਰਹੇ ਨੇ। ਇਹਨੂੰ ਤੁਸੀਂ ਨਾ ਮਿਕਸ, ਮਤਲਬ ਇਹਨੂੰ ਹਿਲਾਉਂਦੇ ਰਹਿਣਾ ਗਾ। ਇਹਨਾਂ ਨੂੰ ਤੁਸੀਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਮਤਲਬ ਲਾਈਟ ਬਰਾਊਨ ਹੋਣ ਤੱਕ ਇਹਨੂੰ ਭੁੰਨ ਕੇ ਮਤਲਬ ਕਿ ਕੱਢ ਲੈਣੇ ਆ, ਠੀਕ ਹੈ। ਦੂਸਰੀ ਸਾਈਡ ਵੀ ਮੈंने ਗੈਸ ਔਨ ਕਰ ਦਿੱਤਾ ਗਾ, ਇਹਨੂੰ ਮੈਂ ਦੂਸਰੇ ਪਾਸੇ ਕਰੂੰਗੀ ਜੀ। ਇੱਧਰਲੀ ਸਾਈਡ ਆਪਾਂ ਰੱਖਾਂਗੇ ਜੀ ਕੜਾਹੀ, ਜਿਹਦੇ ਵਿੱਚ ਆਪਾਂ ਪਿਆਜ਼ ਫਰਾਈ ਕਰਾਂਗੇ, ਜਾਣੀ ਕਿ ਮਸਾਲਾ ਬਣਾਵਾਂਗੇ ਆਪਾਂ, ਹੈ ਨਾ।
ਲਓ ਜੀ, ਕੜਾਹੀ ਆਪਾਂ ਰੱਖ ਦਿੱਤੀ ਆ ਅਤੇ ਇਹਦੇ ਵਿੱਚ ਪਾਵਾਂਗੇ ਜੀ ਤੇਲ। ਤੇਲ ਇਹ ਮੇਰੇ ਹਿਸਾਬ ਨਾਲ ਡੇਢ ਕੁ ਕੜਛੀ ਹੋਊਗੀ ਜੀ ਤੇਲ ਦੀ। ਅਤੇ ਬਸ ਇਹਦੇ ਵਿੱਚ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਤੇਲ ਨੂੰ ਗਰਮ ਕਰਾਂਗੇ ਜੀ, ਅਤੇ ਨਾਲ ਦੀ ਨਾਲ ਆਪਾਂ ਦੂਸਰੀ ਸਾਈਡ ਜਿਹੜੇ ਆਪਣੇ ਕਰੇਲੇ ਰੱਖੇ ਹੋਏ ਨੇ ਉਹ ਵੀ ਹਿਲਾਉਂਦੇ ਜਾਵਾਂਗੇ ਜੀ, ਠੀਕ ਆ। ਲਓ ਜੀ, ਦੂਸਰੀ ਸਾਈਡ ਆਪਣੇ ਕਰੇਲੇ ਵੀ ਫਰਾਈ ਹੋ ਗਏ ਨੇ ਅਤੇ ਇੱਧਰਲੀ ਸਾਈਡ ਆਪਣਾ ਤੇਲ ਵੀ ਗਰਮ ਹੋ ਗਿਆ। ਅਤੇ ਬਸ ਤੁਸੀਂ ਨਾ ਜ਼ਿਆਦਾ ਮਤਲਬ ਡਾਰਕ ਨਹੀਂ ਕਰਨੇ ਹੈਗੇ ਵੀ ਜ਼ਿਆਦਾ ਬਰਾਊਨ ਨਹੀਂ ਕਰਨੇ, ਲਾਈਟ ਬਰਾਊਨ ਹੀ ਰੱਖਣੇ ਆ ਕਰੇਲੇ। ਲਓ ਜੀ, ਤੇਲ ਤੁਸੀਂ ਦੇਖ ਸਕਦੇ ਹੋ ਪੂਰਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਪਾਇਆ ਜੀ ਜੀਰਾ ਆਪਾਂ, ਠੀਕ ਆ ਜੀ, ਇੱਕ ਚਮਚਾ ਜੀਰਾ ਐਡ ਕਰ ਦਿੱਤਾ ਹੈ। ਉਸ ਤੋਂ ਬਾਅਦ ਆਪਾਂ ਬਹੁਤ ਹੀ ਧਿਆਨ ਦੇ ਨਾਲ, ਕਿਉਂਕਿ ਤੇਲ ਜ਼ਿਆਦਾ ਗਰਮ ਆ, ਇਹਦੇ ਵਿੱਚ ਆਪਾਂ ਪਿਆਜ਼ ਪਾ ਦਿੱਤੇ ਨੇ ਜੀ ਸਾਰੇ। ਅਤੇ ਇੱਕ ਪਿਆਜ਼ ਨਾ ਬਿਨਾਂ ਕੱਟੇ ਰਹਿ ਗਿਆ ਸੀਗਾ, ਉਹ ਵੀ ਆਪਾਂ ਕੱਢ ਲਿਆ ਅਤੇ ਉਹਨੂੰ ਵੀ ਆਪਾਂ ਕੱਟ ਲਾਂਗੇ ਅਤੇ ਆਪਾਂ ਪਿਆਜ਼ ਐਡ ਕਰ ਦਾਂਗੇ ਜੀ। ਫਿਰ ਉਹਨੂੰ ਆਪਾਂ ਕਰਾਂਗੇ ਜੀ ਮਿਕਸ। ਲਓ ਜੀ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਾਂਗੇ, ਮਤਲਬ ਇਹਨਾਂ ਨੂੰ ਭੁੰਨਣਾ ਸ਼ੁਰੂ ਕਰਾਂਗੇ। ਤੁਸੀਂ ਦੇਖੋ, ਤੇਲ ਮੈਂ ਡੇਢ ਕੜਛੀ ਪਾਈ ਸੀ ਜੀ, ਮਤਲਬ ਇਹਦੇ ਨਾਲ ਚੰਗੀ ਤਰ੍ਹਾਂ ਫਰਾਈ ਆਪਾਂ ਕਰਾਂਗੇ ਜੀ, ਠੀਕ ਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਇਹਨੂੰ ਜਲਦੀ ਸੋਫਟ ਹੋਣਗੇ ਤਾਂ ਇਹਦੇ ਵਿੱਚ ਇੱਕ ਨਮਕ ਜਿਹੜਾ ਹੈਗਾ, ਇੱਕ ਚਮਚਾ ਨਮਕ ਦਾ ਮੈਂ ਇਹਦੇ ਵਿੱਚ ਐਡ ਕਰੂੰਗੀ। ਜਦੋਂ ਵੀ ਮੈਂ ਪਿਆਜ਼ ਫਰਾਈ ਕਰਦੀ ਹਾਂ ਮੈਂ ਇਸ ਤਰ੍ਹਾਂ ਹੀ ਕਰਦੀ, ਜਲਦੀ ਫਰਾਈ ਹੋ ਜਾਂਦੇ ਨੇ। ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰੀ ਟ੍ਰਿਕ ਆ ਜਿਹੜੀ ਅਪਣਾ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਪਿਆਜ਼ ਜਿਹੜੇ ਜਲਦੀ ਸੋਫਟ ਹੁੰਦੇ ਆ ਜਾਂ ਨਹੀਂ। ਇੱਧਰਲੀ ਸਾਈਡ ਆਪਣੇ ਮਤਲਬ ਆਪਣੇ ਕੀ ਕਹਿੰਦੇ ਡੁੱਲ੍ਹ ਜਾਣੇ ਸੀਗੇ, ਤੇਲ ਹੀ ਡੁੱਲ੍ਹ ਜਾਣਾ ਸੀ, ਗਰਮ ਗਰਮ ਉੱਤੇ ਹੀ ਪੈ ਜਾਣਾ ਸੀਗਾ। ਅਤੇ ਇਹ ਨਾ ਮਤਲਬ ਆਪਾਂ ਜਿਹੜੇ ਆਪਣੇ ਕਰੇਲੇ ਨੇਗੇ ਉਹ ਫਰਾਈ ਹੋ ਗਏ ਨੇ, ਆਪਾਂ ਥਾਲ ਵਿੱਚ ਕੱਢ ਲਾਂਗੇ। ਅਤੇ ਇਹਨਾਂ ਨੂੰ ਥਾਲ 'ਚ ਕੱਢਣ ਤੋਂ ਬਾਅਦ ਜਿਹੜੇ ਹੈਗੇ ਦੂਸਰੇ ਵੀ ਆਪਾਂ ਪਾ ਲਾਂਗੇ। ਦੂਸਰੇ ਵੀ ਆਪਾਂ ਮਤਲਬ ਤਿੰਨ ਵਾਰ ਮੈਂ ਹਾਂ ਤਿੰਨ ਵਾਰ ਫਰਾਈ ਕੀਤੇ ਆ ਜੀ। ਪਹਿਲਾਂ ਇਹ ਵਾਲੇ ਫਰਾਈ ਕੀਤੇ, ਫਿਰ ਇੱਕ ਪੂਰ ਹੋਰ ਫਰਾਈ ਕੀਤਾ, ਫਿਰ ਇੱਕ ਹੋਰ ਪੂਰ ਫਰਾਈ ਕੀਤਾ। ਸਾਰੇ ਨਹੀਂ ਮੈਂ ਕਰੇਲੇ ਬਣਾਉਂਗੀ, ਕਰੇਲੇ ਨਾ ਭੁੰਨ ਕੇ, ਸੋਰੀ ਫਰਾਈ ਕਰਕੇ ਨਾ ਮੈਂ ਰੱਖ ਲੂੰਗੀ ਅੱਧੇ। ਅੱਧੇ ਕਰੇਲੇ ਜਿਹੜੇ ਆਪਾਂ ਜਿਹੜਾ ਮਸਾਲਾ ਬਣਾ ਰਹੇ ਹਾਂ ਇਹਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਪਿਆਜ਼ ਆਪਣੇ ਤਕਰੀਬਨ ਮਤਲਬ ਕਾਫੀ ਟਾਈਮ ਤੋਂ, ਮਤਲਬ ਪੰਜ ਸੱਤ ਮਿੰਟ ਹੋ ਗਏ ਨੇ। ਅਤੇ ਇੱਧਰ ਮੈਨੂੰ ਨਾ ਮਤਲਬ ਜਿਹੜੇ ਆਪਾਂ ਟਮਾਟਰ ਲੈ ਕੇ ਆਏ ਸੀ, ਪੰਜ ਟਮਾਟਰ, ਪੰਜ ਦੇ ਵਿੱਚ ਚਾਰ ਚਾਰ ਟਮਾਟਰ ਮੈਨੇ ਕੱਟ ਲਏ ਆ। ਬਸ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਫਰੈਂਡਸ, ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਪਾ ਲਿਆ ਕਰੋ, ਜਿਵੇਂ ਮੈਨੇ ਚਾਰ ਚਾਰ ਤੋਂ ਪੰਜ ਪਿਆਜ਼ ਤੁਸੀਂ ਪਾ ਸਕਦੇ ਹੋ, ਅਤੇ ਇਹਦੇ ਨਾਲ ਜਿਹੜੇ ਕਰੇਲੇ ਆ ਨਾ ਉਹ ਟੇਸਟੀ ਬਣਦੇ ਆ, ਬਿਲਕੁਲ ਵੀ ਜਿਹੜੇ ਕੌੜੇ ਨਹੀਂ ਬਣਦੇ ਹੈਗੇ, ਠੀਕ ਆ ਜੀ। ਇੱਧਰ ਮੈਂ ਤੁਸੀਂ ਦੇਖ ਰਹੇ ਹੋ ਮੈਂਨੇ ਕਰੇਲੇ ਫਰਾਈ ਕਰ ਰਹੀ ਹਾਂ ਦੂਸਰੀ ਸਾਈਡ 'ਤੇ ਵੀ, ਇੱਧਰ ਵੀ ਆਪਣੇ ਕੱਢ ਲਏ ਨੇ। ਅਤੇ ਇੱਧਰ ਆਪਣਾ ਮਸਾਲਾ ਜਿਹੜਾ ਹੈਗਾ ਪੰਜ ਕੁ ਮਿੰਟ ਮੈਂਨੇ ਹੋਰ ਜਿਹੜਾ ਹੈਗਾ ਇਹਨੂੰ ਫਰਾਈ ਕੀਤਾ ਗਾ, ਅਤੇ ਤਕਰੀਬਨ ਆਪਣੇ ਕਾਫੀ ਜ਼ਿਆਦਾ ਸੋਫਟ ਹੋ ਚੁੱਕੇ ਨੇਗੇ ਅਤੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇਗੇ ਪਿਆਜ਼ ਆਪਣੇ। ਅਤੇ ਬਸ ਹੁਣ ਇਹਦੇ ਵਿੱਚ ਮੈਂ ਜਿਹੜੇ ਆਪਣੇ ਟਮਾਟਰ ਕੱਟਿਆ ਹੋਇਆ, ਅਤੇ ਆਹ ਦੇਖੋ ਇਹ ਮੈਂ ਡੱਬੇ ਦੇ ਵਿੱਚ ਕੱਢ ਕੇ ਰੱਖ ਦਿੱਤੇ ਨੇਗੇ ਅੱਧੇ, ਅਤੇ ਅੱਧੇ ਮੈਂ ਜਿਹੜੇ ਹੈਗੇ ਆ ਆਪਾਂ ਇਹਦੇ ਵਿੱਚ ਪਾ ਲਾਂਗੇ, ਠੀਕ ਆ ਜੀ। ਅਤੇ ਇਹ ਜਿਹੜੇ ਡੱਬੇ ਦੇ ਵਿੱਚ ਕੱਢ ਕੇ ਰੱਖੇ ਆ ਫਰਿੱਜ ਦੇ ਵਿੱਚ ਰੱਖ ਦੂੰਗੀ ਜੀ। ਜਦੋਂ ਆਪਾਂ ਫੇਰ ਮਸਾਲਾ ਬਣਾਵਾਂਗੇ ਅਤੇ ਇਹਦੇ ਵਿੱਚ ਐਡ ਕਰ ਲਾਂਗੇ ਸਬਜ਼ੀ ਕਿਸੇ ਦਿਨ ਫੇਰ, ਮਤਲਬ ਤਿੰਨ ਦੋ ਤਿੰਨ ਦਿਨਾਂ ਬਾਅਦ ਬਣਾ ਲਾਂਗੇ ਜੀ ਆਪਾਂ, ਹੈ ਨਾ। ਅਤੇ ਇਸ ਤਰ੍ਹਾਂ ਬਣਾ ਕੇ ਇਸ ਤਰ੍ਹਾਂ ਤੁਸੀਂ ਵੀ ਫਰਾਈ ਕਰਕੇ ਰੱਖ ਸਕਦੇ ਹੋ, ਹੈ ਨਾ। ਫਿਰ ਆਪਾਂ ਦੋ ਵਾਰ ਸਬਜ਼ੀ ਬਣਾ ਸਕਦੇ ਹਾਂ। ਅਤੇ ਬਸ ਹੁਣ ਆਪਣੇ ਪਿਆਜ਼ ਆ ਜਿਹੜੇ ਤਕਰੀਬਨ ਫਰਾਈ ਹੋ ਗਏ ਨੇ, ਅਤੇ ਇਹਦੇ ਵਿੱਚ ਨਾ ਬਸ ਆਪਾਂ ਜਿਹੜੇ ਕੱਟੇ ਹੋਏ ਟਮਾਟਰ ਅਤੇ ਲੰਬੀਆਂ ਹਰੀਆਂ ਮਿਰਚਾਂ ਕੱਟੀਆਂ ਨੇ ਜੀ ਮੈਨੇ, ਹੈ ਨਾ, ਤੁਹਾਨੂੰ ਦਿਖਾਈਆਂ ਨੇ ਪਹਿਲਾਂ। ਮੈਨੇ ਇੱਕ ਮਿਰਚ ਨੂੰ ਜਿਹੜਾ ਹੈਗਾ ਲੰਬੇ ਕੱਟ ਕੇ ਉਹਦੇ ਦੋ ਦੋ ਸਲਾਈਸ ਕਰ ਲਏ ਨੇ। ਅਤੇ ਜਦੋਂ ਵੀ ਮੈਂ ਕੋਈ ਸੁੱਕੀ ਸਬਜ਼ੀ ਬਣਾਉਣੀ ਹੈ, ਮੈਂ ਇਸੇ ਤਰ੍ਹਾਂ ਹੀ ਹਰੀਆਂ ਮਿਰਚਾਂ ਕੱਟਦੀ ਹੁੰਦੀ ਹਾਂ ਜੀ। ਲਓ ਜੀ, ਹੁਣ ਐਡ ਕਰ ਦਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ ਅਤੇ ਟਮਾਟਰ। ਚੰਗੀ ਤਰ੍ਹਾਂ ਇਹਨੂੰ ਵੀ ਮਿਕਸ ਕਰਾਂਗੇ ਅਤੇ ਪੰਜ ਕੁ ਮਿੰਟ ਆਪਾਂ ਇਹਨੂੰ ਸੇਕ ਹੋਰ ਲਵਾਵਾਂਗੇ ਜੀ। ਹਾਂਜੀ, ਲਓ ਜੀ, ਆਪਣੇ ਮਸਾਲਾ ਰੈਡੀ ਹੋ ਚੁੱਕਿਆ ਅਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਜੀ ਆਪਾਂ ਨਮਕ। ਪਹਿਲਾਂ ਵੀ ਆਪਾਂ ਇੱਕ ਨਾ ਚਮਚਾ ਨਮਕ ਦਾ ਐਡ ਐਡ ਕੀਤਾ ਹੋਇਆ ਜੀ, ਉਸ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਖਿਆਲ ਰੱਖਿਓ। ਅਤੇ ਇੱਕ ਚਮਚਾ, ਅੱਧਾ ਕੁ ਚਮਚਾ ਜਿਹੜਾ ਹੋਰ ਮੈਨੇ ਇਹਦੇ ਵਿੱਚ, ਲਓ ਜੀ, ਨਮਕ, ਮਿਰਚ, ਹਲਦੀ ਇਹਦੇ ਵਿੱਚ ਐਡ ਕਰ ਦਿੱਤੀ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਜੀ ਮਿਕਸ। ਅਤੇ ਮਸਾਲਾ ਆਪਣਾ ਤਕਰੀਬਨ ਰੈਡੀ ਆ, ਠੀਕ ਆ ਜੀ। ਅਤੇ ਹੁਣ ਜਿਹੜੇ ਆਪਣੇ ਦੂਸਰੀ ਸਾਈਡ 'ਤੇ ਤੁਸੀਂ ਦੇਖ ਰਹੇ ਹੋ, ਤੇਲ ਵੀ ਬਿਲਕੁਲ ਨਹੀਂ ਹੈਗਾ, ਪਰਫੈਕਟ ਤੇਲ ਪਿਆ ਸੀ, ਡੇਢ ਕੁ ਕੜਛੀ ਤੇਲ ਦੀ ਪਾਈ ਸੀ ਆਪਾਂ। ਅਤੇ ਦੂਸਰੀ ਸਾਈਡ ਜਿਹੜੇ ਆਪਣੇ ਕਰੇਲੇ ਉਹ ਵੀ ਫਰਾਈ ਹੋ ਚੁੱਕੇ, ਉਹ ਜਿਹੜੇ ਫਰਾਈ ਹੋਏ ਨੇ ਕਰੇਲੇ ਆਪਾਂ ਸਿੱਧੇ ਇਹਦੇ ਵਿੱਚ ਹੀ ਐਡ ਕਰ ਦਾਂਗੇ। ਤਾਂ ਹੀ ਜਿਹੜੇ ਹੈਗੇ ਮੈंने ਨਾ ਜਿਹੜੇ ਫਰੈਂਡਸ ਥਾਲ ਵਿੱਚ ਕੱਢੇ ਹੋਏ ਸੀ, ਉਹ ਸਾਰੇ ਡੱਬੇ 'ਚ ਮੈंने ਰੱਖ ਦਿੱਤੇ ਨੇ, ਠੀਕ ਆ। ਅਤੇ ਹੁਣ ਨਾਲ ਦੇਖੋ ਸਿੱਧੇ ਜਿਹੜੇ ਹੈਗੇ ਆਪਣੇ ਮਤਲਬ ਫਰਾਈ ਹੋ ਗਏ ਅਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣਾ ਮਸਾਲੇ ਦੇ ਵਿੱਚ ਜਿਹੜਾ ਨਮਕ, ਮਿਰਚ, ਹਲਦੀ ਤਿੰਨ ਚੀਜ਼ਾਂ ਪਾਈਆਂ ਨੇ, ਉਹਨੂੰ ਮੈਂ ਸੇਕ ਲਵਾ ਰਹੀ ਹਾਂ ਦੋ ਤਿੰਨ ਮਿੰਟ ਦਾ, ਤਾਂ ਕਿ ਜਿਹੜਾ ਬਿਲਕੁਲ ਮਸਾਲਾ ਜਿਹੜਾ ਪੱਕ ਜੇ, ਪਿਆਜ਼ਾਂ ਦੇ ਵਿੱਚ ਫਰਾਈ ਹੋ ਜੇ, ਠੀਕ ਹੈ ਜੀ। ਲਓ ਜੀ, ਆਪਾਂ ਸਿੱਧੇ ਉੱਧਰੋਂ ਕੱਢ ਕੇ ਇਹਦੇ ਵਿੱਚ ਐਡ ਕਰ ਦਿੱਤੇ ਨੇ ਜੀ ਕਰੇਲੇ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਸਾਰੇ ਜਣੇ। ਜਦੋਂ ਵੀ ਮੈਂ ਸਬਜ਼ੀ ਬਣਾਉਣੀ ਆ ਨਾ, ਬਹੁਤ ਜ਼ਿਆਦਾ ਪਸੰਦ ਕਰਦੇ ਨੇ ਕਰੇਲਿਆਂ ਦੀ, ਚਾਹੇ ਭਰ ਕੇ ਬਣਾਵਾਂ ਜੀ, ਚਾਹੇ ਇਸ ਤਰ੍ਹਾਂ ਬਣਾਵਾਂ, ਬਹੁਤ ਜ਼ਿਆਦਾ ਪਸੰਦ ਕਰਦੇ ਆ ਅਤੇ ਬੱਚੇ ਕਾਫੀ ਖੁਸ਼ ਹੋ ਕੇ ਖਾਂਦੇ ਨੇ। ਕਰੇਲੇ ਤਾਂ ਨਹੀਂ ਖਾਂਦੇ ਜੀ, ਚਲੋ ਮਸਾਲਾ ਖਾ ਲੈਂਦੇ ਨੇ, ਅਤੇ ਮੰਮੀ ਕਾਫੀ ਖੁਸ਼ ਹੋ ਕੇ ਖਾਂਦੇ ਨੇ ਕਿਉਂਕਿ ਮੰਮੀ ਨੂੰ ਸ਼ੂਗਰ ਆ, ਉਹਨਾਂ ਨੂੰ ਕਾਫੀ ਜ਼ਿਆਦਾ ਵਧੀਆ ਲੱਗਦੇ ਆ ਅਤੇ ਸਰਦਾਰ ਜੀ ਵੀ ਖੁਸ਼ ਹੋ ਕੇ ਖਾ ਲੈਂਦੇ ਆ, ਮੈਨੂੰ ਵੀ ਕਾਫੀ ਟੇਸਟੀ ਲੱਗਦੇ ਆ, ਦਹੀਂ ਨਾਲ ਕਾਫੀ ਜ਼ਿਆਦਾ ਟੇਸਟੀ ਲੱਗਦੀ ਆ, ਹੈ ਨਾ। ਸੋ ਚਲੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ, ਠੀਕ ਆ। ਅਤੇ ਅੱਜ ਦੀ ਜਿਹੜੀ ਰੈਸਪੀ ਆ, ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮੈਂ ਇਸ ਤਰ੍ਹਾਂ ਜਿਹੜੇ ਕਰੇਲੇ ਬਣਾਉਣੀ ਹੁੰਦੀ ਆ ਜੀ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਿਓ ਜੀ, ਹੈ ਨਾ। ਅਤੇ ਪਲੀਜ਼ ਚੈਨਲ 'ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਅਤੇ ਬਸ ਜੀ, ਹੁਣ ਇਹਨੂੰ ਮੈਂ ਨਾ ਮਤਲਬ ਗੈਸ ਕਰ ਦਿੱਤਾ ਬੰਦ ਅਤੇ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਦੇ ਨਾਲ ਢੱਕ ਦੂੰਗੀ ਅਤੇ ਉਦੋਂ ਤੱਕ ਜਿਹੜਾ ਹੈਗਾ ਚੰਗੀ ਤਰ੍ਹਾਂ ਨਮਕ ਮਿਰਚ ਇਹਦੇ ਵਿੱਚ ਐਡ ਹੋ ਜਾਊਗਾ ਜੀ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।